ਹਾਲ ਹੀ ਦੇ ਵਿੱਚ bollywood ਦੇ ਲੈਜੈਂਡਰੀ ਐਕਟਰ Dharmendra ਹਸਪਤਾਲ ਤੋਂ ਛੁੱਟੀ ਲੈ ਕੇ ਘਰ ਪਹੁੰਚੇ ਨੇ ਤੇ ਉਹਨਾਂ ਦਾ ਇਲਾਜ ਅਤੇ ਰਿਕਵਰੀ ਘਰ ਦੇ ਵਿੱਚ ਹੀ ਜਾਰੀ ਹੈ। Bollywood ਦੇ ਹੀ ਮੈਨ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਹੈ ਤੇ ਇਸੇ ਲਈ ਇਸ ਵਾਰ ਪੂਰਾ ਦਿਓਲ ਪਰਿਵਾਰ Dharmendra ਦਾ ਨੱਬੇਵਾਂ ਜਨਮ ਦਿਨ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਵੇਗਾ। ਹੇਮਾ ਮਾਲਿਨੀ ਅਤੇ ਉਹਨਾਂ ਦਾ ਪਰਿਵਾਰ Dharmendra ਦਾ ਨੱਬੇਵਾਂ ਜਨਮ ਦਿਨ ਮਨਾਉਣ ਦੀ ਪਲੈਨਿੰਗ ਕਰ ਰਹੇ ਨੇ। ਅੱਠ ਦਸੰਬਰ ਨੂੰ Dharmendra ਦਾ ਨੱਬੇਵਾਂ ਜਨਮ ਦਿਨ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਬਰਥਡੇ ਮਨਾਉਣ ਦੀਆਂ ਤਿਆਰੀਆਂ ਕਰ ਰਿਹਾ ਹੈ। ਸੈਲੀਬ੍ਰੇਸ਼ਨ ਇੱਕ ਨਹੀਂ ਦੋ ਹੋਣਗੇ, ਕਿਉਂਕਿ ਅਦਾਕਾਰ ਦੇ ਪਰਿਵਾਰ ਦੇ ਇੱਕ ਕਰੀਬੀ ਸੂਤਰ ਨੇ ਦੱਸਿਆ ਹੈ ਕਿ ਧਰਮ ਜੀ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਤੇ ਜੇਕਰ ਰੱਬ ਨੇ ਚਾਹਿਆ ਤਾਂ ਅਗਲੇ ਮਹੀਨੇ ਦੋ ਜਨਮ ਦਿਨ ਮਨਾਏ ਜਾਣਗੇ, ਇੱਕ ਧਰਮ ਜੀ ਦਾ ਤੇ ਦੂਜਾ ਉਹਨਾਂ ਦੀ ਧੀ ਈਸ਼ਾ ਦਾ। ਦੱਸਦੇ ਕਿ Dharmendra ਅੱਠ ਦਸੰਬਰ ਨੂੰ ਨੱਬੇ ਸਾਲ ਦੇ ਹੋ ਜਾਣਗੇ। ਉਹਨਾਂ ਦੀ ਧੀ Esha deol ਦਾ ਦੋ ਨਵੰਬਰ ਨੂੰ ਜਨਮ ਦਿਨ ਸੀ। ਆਪਣੇ ਪਿਤਾ ਦੀ ਖਰਾਬ ਸਿਹਤ ਹੋਣ ਕਾਰਨ ਉਹਨਾਂ ਨੇ ਆਪਣਾ ਬਰਥਡੇ ਨਹੀਂ ਮਨਾਇਆ ਤੇ ਉਹਨਾਂ ਦੇ ਠੀਕ ਹੋਣ ਦੀ ਹੁਣ ਉਹ ਉਡੀਕ ਕਰ ਰਹੇ ਨੇ, ਜਿਸ ਤੋਂ ਬਾਅਦ ਹੁਣ Dharmendra ਦੀ ਹਾਲਤ ਦੇ ਵਿੱਚ ਸੁਧਾਰ ਹੋਇਆ ਤੇ ਸੁਧਾਰ ਹੋਣ ਦੀ ਖੁਸ਼ੀ ਦੇ ਵਿੱਚ ਹੀ ਹੁਣ ਅਗਲਾ ਜਿਹੜਾ ਉਹਨਾਂ ਦਾ ਜਨਮ ਦਿਨ ਆਉਣ ਵਾਲਾ ਹੈ, ਉਸ ਦੀ ਪਲੈਨਿੰਗ ਵੀ ਦਿਓਲ ਪਰਿਵਾਰ ਦੇ ਵਿੱਚ ਕੀਤੀ ਜਾ ਰਹੀ ਹੈ।